ਇਹ ਬੜੀ ਘਟੀਆ ਕਿਸਮ ਦੀ ਗੱਲ ਹੈ ਕਿ ਉੱਥੇ ਡਿਬਰੂਗੜ੍ਹ ਦੇ ਵਿੱਚ ਪਹਿਲਾਂ ਉਹਨਾਂ ਦੀ ਨਿੱਜਤਾ ਦੇ ਉੱਤੇ ਹਮਲਾ ਕੀਤਾ ਗਿਆ ਤੇ ਉਹਨਾਂ ਨੇ ਮੇਰੇ ਖਿਆਲ ਪਿਛਲੇ ਦਸ ਦਿਨ ਤੋਂ ਭੁੱਖ ਹੜਤਾਲ ਕੀਤੀ ਹੋਈ ਹੈ। ਉਹਨਾਂ ਦੇ ਪੇਰੈਂਟਸ ਨੇ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਭੁੱਖ ਹੜਤਾਲ ਕੀਤੀ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ ਹੈ, ਨਾ ਹੀ ਕੋਈ ਸਰਕਾਰ ਜਿਹੜੀ ਹੈ ਗੱਲਬਾਤ ਕਰਨ ਦੇ ਲਈ ਕੋਈ ਪਹਿਲ ਕਦਮੀ ਕਰ ਰਹੀ ਹੈ। ਇਹ ਬੜੀ ਘਟੀਆ ਕਿਸਮ ਦੀ ਗੱਲ ਹੈ ਕਿ ਉੱਥੇ ਡਿਬਰੂਗੜ੍ਹ ਦੇ ਵਿੱਚ ਪਹਿਲਾਂ ਉਹਨਾਂ ਦੀ ਨਿੱਜਤਾ ਦੇ ਉੱਤੇ ਹਮਲਾ ਕੀਤਾ ਗਿਆ। ਉਹਨਾਂ ਦੇ ਵਾਸ਼ਰੂਮ ਦੇ ਵਿੱਚ ਜਾਂ ਉਹਨਾਂ ਦੀ ਬੈਰਕ ਦੇ ਵਿੱਚ ਸੀਸੀਟੀਵੀ ਕੈਮਰੇ ਲਾਏ ਗਏ ਆ ਤੇ ਫਿਰ ਉਹਨਾਂ ਤੇ ਜਿਹੜੇ ਹੈ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਉਹਨਾਂ ਨੇ ਮੇਰੇ ਖਿਆਲ ਪਿਛਲੇ ਦਸ ਦਿਨ ਤੋਂ ਭੁੱਖ ਹੜਤਾਲ ਕੀਤੀ ਹੋਈ ਹੈ। ਉਹਨਾਂ ਦੇ ਪੇਰੈਂਟਸ ਨੇ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਭੁੱਖ ਹੜਤਾਲ ਕੀਤੀ ਹੈ ਤੇ ਉਹਦੀ ਜਿਹੜੀ ਵਾਈਫ ਹੈ Amritpal Singh ਦੀ, ਉਹਨੇ ਵੀ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨੇ ਭੁੱਖ ਹੜਤਾਲ ਰੱਖੀ ਹੋਈ ਹੈ ਤੇ ਪਾਣੀ ਤੱਕ ਵੀ ਜਿਹੜਾ ਉਹ ਨਹੀਂ ਪੀ ਰਹੇ। ਇੰਨਾ ਕੁਝ ਹੋਣ ਦੇ ਬਾਵਜੂਦ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ ਹੈ, ਨਾ ਹੀ ਕੋਈ ਸਰਕਾਰ ਜਿਹੜੀ ਹੈ ਗੱਲਬਾਤ ਕਰਨ ਦੇ ਲਈ ਕੋਈ ਪਹਿਲ ਕਦਮੀ ਕਰ ਰਹੀ ਹੈ। ਤੇ ਜੇ ਉਹਨਾਂ ਨੂੰ ਜਾਂ ਉਹਨਾਂ ਦੇ ਮਾਪਿਆਂ ਦੇ ਵਿੱਚੋਂ ਕਿਸੇ ਨੂੰ ਵੀ ਕੁਝ ਹੁੰਦਾ ਹੈ ਤੇ ਉਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੀ ਜਾਂ ਕੇਂਦਰ ਸਰਕਾਰ ਦੀ ਜਾਂ ਡਿਬਰੂਗੜ੍ਹ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੀ ਹੋਏਗੀ। ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਉਹ ਜਿਹੜੇ ਆ ਰਿਹਾ ਹੋਣੇ ਚਾਹੀਦੇ ਨੇ ਤੇ ਜੇ ਨਹੀਂ ਉਹਨਾਂ ਤੇ ਜਿਹੜੇ ਮਾਮ ਉਹਨਾਂ ਦੀ ਜਿਹੜੀ ਜੇਲ੍ਹ ਸ਼ਿਫਟਿੰਗ, ਘੱਟੋ ਘੱਟ ਉਹਨਾਂ ਦੀ ਜੇਲ੍ਹ ਸ਼ਿਫਟਿੰਗ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਪਰ ਸਰਕਾਰ ਜਿਹੜੀ ਹੈ ਗੱਲ ਨਹੀਂ ਸੁਣ ਰਹੀ ਹੈ, ਸੁਣਨੀ ਚਾਹੀਦੀ ਹੈ।
ਕਿਤੇ ਇੰਝ ਲੱਗਦਾ ਹੈਗਾ ਕਿ ਪਹਿਲਾਂ ਜਿਹੜਾ ਸੰਘਰਸ਼ ਚੱਲਿਆ ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਹੈਗਾ। ਜੇ ਪਹਿਲਾਂ ਹੀ ਪੰਥਕ ਤੌਰ ਤੇ ਇਕੱਠੇ ਹੋ ਜਾਂਦੇ ਆਗੂ ਤਾਂ ਸ਼ਾਇਦ ਅੱਜ ਇਹ ਨੌਬਤ ਜਿਹੜੀ ਆ ਉਹ ਨਹੀਂ ਆਉਣੀ।
ਇਹ ਸਾਡੀ ਇੱਕ ਵਿਡੰਬਨਾ ਹੈਗੀ ਹੈ ਕਿ ਅਸੀਂ ਪੂਰੀ ਤਰ੍ਹਾਂ ਜਥੇਬੰਦਕ ਜਿਹੜਾ ਉਹ ਨਹੀਂ ਹੋ ਪਾਉਂਦੇ। ਕੁਛ ਨਾ ਕੁਛ ਕੁਛ ਨਾ ਕੁਛ ਜਦੋਂ ਵੀ ਕੋਈ ਜਥੇਬੰਦਕ ਹੋਣ ਦਾ ਯਤਨ ਕਰਦਾ ਤੇ ਕੁਛ ਇਸ ਤਰ੍ਹਾਂ ਦੇ ਐਲੀਮੈਂਟਸ ਜਿਹੜੇ ਆ ਉਹ ਵਿੱਚ ਆ ਜਾਂਦੇ ਆ ਜਿਹੜੇ ਜਥੇਬੰਦਕ ਜਦੋਂ ਪੰਥ ਹੋਣ ਲੱਗਦਾ ਤੇ ਉਹਨੂੰ ਤਾਰੋ ਪੀਟ ਕਰ ਦਿੰਦੇ ਆ। ਇਹ ਸਾਡੀ ਇੱਕ ਸਮੱਸਿਆ ਹੈ। ਜਦੋਂ ਜਦੋਂ ਪੰਥ ਜਥੇਬੰਦਕ ਹੋਇਆ ਹੈ, ਪ੍ਰਾਪਤੀਆਂ ਵੀ ਕੀਤੀਆਂ ਨੇ ਤੇ ਜਦੋਂ ਜਦੋਂ ਇਹ ਖੇਰੂ ਹੋਇਆ, ਸਰਕਾਰਾਂ ਦੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਇਹ ਜਥੇਬੰਦਕ ਜਿਹੜੇ ਆ ਉਹ ਪੂਰੀ ਤਰ੍ਹਾਂ ਨਾ ਹੋ ਪਾਉਣ, ਇਹਨਾਂ ਦੇ ਵਿੱਚ ਵੰਡੀਆਂ ਪਈਆਂ ਰਹਿਣ, ਉਹਨਾਂ ਨੂੰ ਸੂਟ ਕਰਦੀਆਂ ਤੇ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਜਥੇਬੰਦਕ ਤੌਰ ਤੇ ਸਾਨੂੰ ਮਜ਼ਬੂਤ ਹੋਣਾ ਚਾਹੀਦਾ।
ਤੇ ਇੱਕ ਪ੍ਰਿਤਪਾਲ ਸਿੰਘ ਆ ਸਿੱਖ ਮੁੰਡਾ ਜਿਹੜਾ ਕਿਸਾਨ ਸੰਘਰਸ਼ ਚੋਂ ਚੱਕਿਆ, ਪਹਿਲਾਂ ਪੀਜੀ ਰੋਹਤਕ ਰਿਹਾ, ਹੁਣ ਚੰਡੀਗੜ੍ਹ ਹੈਗਾ। ਪਰਚਾ ਉਹਨਾਂ ਤੇ ਦਰਜ ਹੈਗਾ, ਫੋਰਸ ਉਹਦੇ ਉੱਤੇ ਲਾਈ ਹੈ ਕਿ ਜਿਵੇਂ ਸੈੱਟ ਹੁੰਦਾ ਦੁਬਾਰਾ ਫਿਰ ਹਰਿਆਣਾ ਪੁਲਿਸ ਉਹਨੂੰ ਲਿਜਾ ਸਕੇ। ਕੀ ਇਹ ਸਾਰੇ ਸੰਘਰਸ਼ ਨੂੰ ਕਿਵੇਂ ਵੇਖਦੇ ਹੋ?
ਇਹ ਵੀ ਇੱਕ ਕਿਸਮ ਦਾ ਮੈਂ ਸਮਝਦਾ ਕਿ ਕਿਸਾਨਾਂ ਨਾਲ ਧੱਕਾ ਹੈਗਾ ਕਿ ਅੰਦੋਲਨ ਦੇ ਵਿੱਚੋਂ ਉਹਨਾਂ ਦਾ ਇੱਕ ਲੜਕਾ ਜਿਹੜਾ ਚੁੱਕ ਲਿਆ ਜਾਂਦਾ ਹੈ ਜਦ ਕਿ ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਪੂਰੀ ਕੀਤੀ ਹੋਈ ਹੈ ਤੇ ਕਿਸਾਨ ਜਿਹੜੇ ਆ ਬੈਰੀਕੇਡ ਜਿਹੜੇ ਉਹ ਟੱਪ ਕੇ ਪਰਲੇ ਪਾਸੇ ਗਏ ਹੀ ਨਹੀਂ ਹੈ, ਤਾਂ ਇਹਦਾ ਮਤਲਬ ਹੈ ਕਿ ਫੋਰਸ ਉਰਲੇ ਪਾਸੇ ਆਈ ਹੈ ਔਰ ਉਹਨਾਂ ਨੇ ਉਸ ਲੜਕੇ ਨੂੰ ਚੁੱਕਿਆ, ਕੁੱਟਮਾਰ ਕੀਤੀ ਹੈ, ਇੱਕ ਨੂੰ ਗੋਲੀ ਮਾਰ ਕੇ ਜਿਹੜਾ ਹੈ ਉਹ ਖਤਮ ਕੀਤਾ। ਇਹ ਸਾਰਾ ਵਰਤਾਰਾ ਜਿਹੜਾ ਹੈ ਉਹ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ, ਬਹੁਤ ਮੰਦਭਾਗਾ।
ਕੋਟਕਪੂਰਾ ਕੋਟਕਪੂਰਾ ਬਹਿਬਲ ਕਲਾਂ ਦਾ ਜਿਹੜਾ ਮਾਮਲਾ, ਜਿਹੜਾ ਐਸਆਈਟੀ ਵੱਲੋਂ ਖੁਲਾਸਾ ਹੋਇਆ ਕਿ ਸਿਆਸੀ ਫਾਇਦੇ ਲਈ ਰ- ਰ- ਸਮਝੇ,
ਬਿਲਕੁਲ, ਇਹ ਤਾਂ ਸ਼ੁਰੂ ਤੋਂ ਹੀ ਕਹਿੰਦੇ ਹੈ ਕਿ ਰਾਜਸੀਕਰਨ ਹੋਇਆ ਮਾਮਲਿਆਂ ਦਾ ਜੀ।
ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮਿਲੇਗਾ ਇਨਸਾਫ?
ਮੁਸ਼ਕਲ ਲੱਗਦਾ ਜੀ, ਸਰਕਾਰਾਂ ਚਾਹੁੰਦੀਆਂ ਨਹੀਂ ਕਿ ਸਿੱਖਾਂ ਨੂੰ।